ਇਸ ਸਮੇਂ ਅਸੀਂ ਜਿਹੜੇ ਹਾਈਵੇ ਤੇ ਖੜੇ ਹਾਂ, ਇਹ 6 ਲਾਈਨ ਹਾਈਵੇ ਪੰਜਾਬ ਨੂੰ ਨਵੀਂ ਸੌਗਾਤ ਮਿਲਣ ਜਾ ਰਹੀ ਹੈ, ਜਿਹਦੀ ਓਪਨਿੰਗ ਅਫੀਸ਼ੀਅਲ ਤੌਰ ਤੇ 1 ਦਸੰਬਰ ਨੂੰ ਹੋ ਜਾਵੇਗੀ, ਯਾਨੀ ਕਿ 1 ਦਸੰਬਰ ਨੂੰ ਆਮ ਲੋਕਾਂ ਲਈ ਹਾਈਵੇ ਖੋਲ ਦਿੱਤਾ ਜਾਵੇਗਾ। ਹਾਲਾਂਕਿ ਇਹ ਹਾਈਵੇ ਦੇ ਉੱਤੇ ਬਹੁਤ ਸਾਰੇ ਲੋਕ ਜਾਂਦੇ ਨਜ਼ਰ ਜ਼ਰੂਰ ਆ ਰਹੇ ਨੇ ਤੇ ਇਹ ਹਾਈਵੇ ਹੁਣ ਪੰਜਾਬ ਨੂੰ ਇਸ ਕਰਕੇ ਵੱਡੀ ਸੌਗਾਤ ਵੀ ਹੈ, ਜਿਸ ਨਾਲ ਖਰੜ ਦਾ ਟ੍ਰੈਫਿਕ ਸਾਰਾ ਖਤਮ ਵੀ ਹੋ ਜਾਵੇਗਾ। ਯਾਨੀ ਕਿ ਇਹ ਹਾਈਵੇ ਹੈ ਜਿਹੜਾ ਉਹ ਅੰਬਾਲਾ ਤੋਂ ਹੁਣ ਕੁਰਾਲੀ ਨੂੰ ਜਾਵੇਗਾ। ਜੇਕਰ ਦਿੱਲੀ ਅੰਬਾਲਾ ਤੋਂ ਜਿਹੜੇ ਲੋਕ ਜੇ ਹੁਣ ਮਨਾਲੀ ਜਾਣਾ ਚਾਹੁੰਦੇ ਨੇ, ਕੁੱਲੂ ਮਨਾਲੀ ਜਾਣਾ ਚਾਹੁੰਦੇ ਨੇ ਜਾਂ ਫਿਰ ਲੁਧਿਆਣਾ ਜਾਂ ਫਿਰ ਉਹ ਅਨੰਦਪੁਰ ਸਾਹਿਬ ਜਾਣਾ ਚਾਹੁੰਦੇ ਨੇ, ਤਾਂ ਉਹ ਇਸੇ ਹਾਈਵੇ ਦਾ ਇਸਤੇਮਾਲ ਕਰਨਗੇ, ਜਦ ਕਿ ਉਹਨਾਂ ਨੂੰ ਪਹਿਲਾਂ ਜਿਹੜਾ ਰੂਟ ਹੈ ਉਹ ਮੋਹਾਲੀ ਤੋਂ ਐਂਟਰ ਹੁੰਦਿਆਂ ਹੋਇਆਂ ਖਰੜ ਦੇ ਵਿੱਚ ਹੀ ਜਾਣਾ ਪੈਂਦਾ, ਜਿਸ ਨਾਲ ਖਰੜ 'ਚ ਵੀ ਬਹੁਤ ਜ਼ਿਆਦਾ ਟ੍ਰੈਫਿਕ ਲੱਗਦਾ ਸੀ ਤੇ ਹੋਰ ਥਾਵਾਂ ਤੇ ਵੀ ਬਾਹਰੋਂ ਆਏ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਬਿਲਕੁਲ ਬਾਹਰ-ਬਾਹਰ 'ਚ ਹੀ ਇਹ ਜਿਹੜਾ ਹਾਈਵੇ ਉਹ ਕੱਢ ਦਿੱਤਾ ਗਿਆ ਹੈ। ਇਸ ਸਮੇਂ ਅਸੀਂ ਸਹੀ ਝੰਜੇੜੀ ਕੋਲ ਮੌਜੂਦ ਆ, ਜਿੱਥੇ ਝੰਜੇੜੀ ਦੇ ਕੋਲ ਇਹ ਹਾਈਵੇ ਨਿਕਲਦਾ ਦਿਖਾਈ ਦੇ ਰਿਹਾ ਆ। ਹਾਲਾਂਕਿ ਜੇਕਰ ਕਿਸੇ ਨੇ ਏਅਰਪੋਰਟ ਤੇ ਵੀ ਜਾਣਾ, ਜਿਹੜਾ ਲੁਧਿਆਣੇ ਤੋਂ ਕੋਈ ਆ ਰਿਹਾ ਹੈ, ਉਹਨੂੰ ਅੱਗੇ ਏਅਰਪੋਰਟ ਤੇ ਜਾਣ ਦੇ ਲਈ ਪੂਰਾ ਖਰੜ ਮੋਹਾਲੀ ਦਾ ਟ੍ਰੈਫਿਕ ਝੇਲਣ ਤੋਂ ਬਾਅਦ ਚੰਡੀਗੜ੍ਹ ਏਅਰਪੋਰਟ ਤੇ ਜਾਣਾ ਪੈਂਦਾ ਸੀ, ਪਰ ਹੁਣ ਜੇਕਰ ਉਹ ਇਸੇ ਹਾਈਵੇ ਦਾ ਇਸਤੇਮਾਲ ਕਰੇਗਾ ਤਾਂ ਉਸ ਨੂੰ ਬਾਹਰੋਂ ਬਾਹਰ ਸਿੱਧਾ ਇਹ ਚੰਡੀਗੜ੍ਹ ਏਅਰਪੋਰਟ ਤੇ ਵੀ ਲੈ ਜਾਵੇਗਾ। ਉਸ ਤੋਂ ਇਲਾਵਾ ਇਹ ਜਿਹੜਾ ਆ ਉਸ ਨੂੰ ਅੰਬਾਲਾ ਦਿੱਲੀ ਵੀ ਲੈ ਕੇ ਜਾਵੇਗਾ, ਯਾਨੀ ਕਿ ਹੁਣ ਪੰਜਾਬ ਦੇ ਵਿੱਚ ਐਂਟਰ ਕਰਨ ਦਾ ਇੱਕ ਹੋਰ ਨਵਾਂ ਰਸਤਾ ਇਹ ਮਿਲ ਚੁੱਕਿਆ ਆ। ਜਿਹੜੀ ਇਹ ਸੌਗਾਤ ਹੈ, ਇਹ 28 ਕਿਲੋਮੀਟਰ ਦੀ ਹਜੇ ਬਣ ਕੇ ਰੋਡ ਤਿਆਰ ਹੋਈ ਹੈ। 28 ਕਿਲੋਮੀਟਰ ਦਾ ਹਾਈਵੇ ਬਣਾਇਆ ਗਿਆ ਹੈ, ਜਿਹੜਾ ਵੱਖ-ਵੱਖ ਰੋਡਾਂ ਨੂੰ ਜੋੜੇਗਾ, ਯਾਨੀ ਕਿ ਜਿਹੜਾ ਅੰਬਾਲੇ ਤੋਂ ਬਨੂੜ ਤੱਕ ਰੋਡ ਆਉਂਦਾ, ਉਹਨੂੰ ਇਹ ਬਾਹਰੋਂ ਬਾਹਰ ਚ ਇਹ ਰੋਡ ਜੋੜੇਗਾ ਤੇ ਸਿੱਧਾ ਕੁਰਾਲੀ ਉਤਾਰੇਗਾ। ਕੁਰਾਲੀ ਤੋਂ ਅੱਗੇ ਮੋਰਿੰਡਾ, ਅਨੰਦਪੁਰ ਸਾਹਿਬ ਤੇ ਤੁਸੀਂ ਕੁੱਲੂ ਮਨਾਲੀ ਲਈ ਇਹ ਰਸਤਾ ਅਪਣਾ ਸਕਦੇ ਹੋ। ਇੱਥੋਂ ਤੱਕ ਕਿ ਜਿਨ੍ਹਾਂ ਨੇ ਲੁਧਿਆਣੇ ਜਾਣਾ, ਉਹ ਵੀ ਇਹ ਰਸਤਾ ਅਪਣਾ ਸਕਦੇ ਨੇ। ਇਸੇ ਨਾਲ ਜਿਹੜਾ ਆ ਉਹ ਖਰੜ ਮੋਹਾਲੀ ਦਾ ਟ੍ਰੈਫਿਕ ਬਿਲਕੁਲ ਹੀ ਘਟ ਜਾਵੇਗਾ। ਬਾਹਰੋਂ ਆਏ ਲੋਕ ਬਾਹਰ-ਬਾਹਰ ਚ ਹੀ ਇੱਥੋਂ ਕੁੱਲੂ ਮਨਾਲੀ ਜਾਣਗੇ। ਅਕਸਰ ਛੁੱਟੀਆਂ ਦੇ ਦਿਨਾਂ 'ਚ ਦੇਖਣ ਨੂੰ ਮਿਲਦਾ ਸੀ ਕਿ ਕੁੱਲੂ ਮਨਾਲੀ ਜਾਣ ਵਾਲੇ ਲੋਕ ਖਰੜ ਟ੍ਰੈਫਿਕ 'ਚ ਫਸੇ ਨਜ਼ਰ ਆਉਂਦੇ ਸੀ। ਉਹਦੇ ਨਾਲ ਆਮ ਲੋਕਾਂ ਨੂੰ ਵੀ, ਲੋਕਲ ਲੋਕਾਂ ਨੂੰ ਵੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਹੁਣ ਇਹ 6 ਲਾਈਨ ਹਾਈਵੇ ਬਿਲਕੁਲ ਤਿਆਰ ਆ ਬਣ ਕੇ, ਜਿਹੜਾ 1 ਦਸੰਬਰ ਤੋਂ ਜਿਹਦੀ ਇਹਦੀ ਓਪਨਿੰਗ ਹੋਵੇਗੀ। ਹਾਲਾਂਕਿ ਕੁਝ ਲੋਕ ਜਿਹੜੇ ਇਸ ਤੇ ਨਜ਼ਰ ਆ ਰਹੇ ਨੇ, ਦਿਖਾਈ ਦੇ ਰਹੇ ਨੇ ਜਾਂਦੇ, ਪਰ ਅਫੀਸ਼ੀਅਲ ਤੌਰ ਤੇ ਜਿਹੜਾ ਆ ਇਸ ਦੀ ਸ਼ੁਰੂਆਤ ਜਿਹੜੀ ਸਰਕਾਰ ਵੱਲੋਂ ਉਹ ਕਰ ਦਿੱਤੀ ਜਾਵੇਗੀ। ਇੱਕ ਚੰਗੀ ਪਹਿਲ ਜਿਹੜੀ ਇਹ ਕਹਿ ਸਕਦੇ ਆ ਕੀਤੀ ਗਈ ਆ, ਜਿਹਦੇ ਨਾਲ ਹੁਣ ਆਸਾਨ ਹੋਵੇਗਾ। ਹਾਲਾਂਕਿ ਜਿਹੜੇ ਜਿਹੜੇ ਰੋਡਸ ਦੇ ਉੱਤੋਂ ਨਿਕਲਦਾ ਇਹ ਹਾਈਵੇ, ਉਹਨਾਂ ਤੋਂ ਵੀ ਇਹਨੂੰ ਕੱਟ ਦਿੱਤੇ ਗਏ ਨੇ, ਜਿਵੇਂ ਕਿ ਜੇਕਰ ਕੋਈ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਮੋਹਾਲੀ ਜਾ ਰਿਹਾ ਤਾਂ ਝੰਜੇੜੀ ਕੋਲ ਉਸ ਨੂੰ ਕੱਟ ਦਿੱਤਾ ਗਿਆ ਆ। ਦੋਨੋਂ ਪਾਸੇ ਉਹ ਇਸ ਹਾਈਵੇ ਤੇ ਚੜ੍ਹ ਕੇ ਚਾਹੇ ਉਹ ਅੰਬਾਲੇ ਜਾ ਸਕਦਾ ਜਾਂ ਉੱਥੋਂ ਹੀ ਫਿਰ ਉਹ ਬਾਹਰੋਂ ਬਾਹਰ ਚ ਹੀ ਕੁੱਲੂ ਮਨਾਲੀ ਜਾ ਸਕਦਾ। ਇਸੇ ਤਰੀਕੇ ਨਾਲ 28 ਕਿਲੋਮੀਟਰ ਦੇ ਇਸ ਜਿਹੜਾ ਰੋਡ ਦੇ ਉੱਤੇ ਵੱਖ-ਵੱਖ ਥਾਵਾਂ ਤੇ ਕੱਟ ਦਿੱਤੇ ਗਏ ਨੇ, ਯਾਨੀ ਕਿ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਇੱਕ ਵੱਡੀ ਸੌਗਾਤ ਹੈ ਜਿਹੜੀ 6 ਲਾਈਨ ਹਾਈਵੇ ਦੀ ਆਖਿਰਕਾਰ ਪੰਜਾਬ ਨੂੰ ਮਿਲ ਚੁੱਕੀ ਹੈ। ਹੁਣ ਅੰਬਾਲਾ ਤੋਂ ਕੁੱਲੂ ਮਨਾਲੀ ਜਾਣ ਦੇ ਲਈ, ਦਿੱਲੀ ਤੋਂ ਆਉਣ ਵਾਲੇ ਲੋਕਾਂ ਲਈ ਕੁੱਲੂ ਮਨਾਲੀ ਜਾਣ ਦੇ ਲਈ ਉਹ ਸੌਖਾ ਰਾਹ ਮਿਲ ਗਿਆ ਹੈ ਤੇ ਇੱਥੇ ਦੇ ਲੋਕਾਂ ਲਈ ਜੇਕਰ ਉਹਨਾਂ ਨੇ ਲੁਧਿਆਣੇ ਬਾਰ-ਬਾਰ ਜਾਣਾ ਹੈ ਤਾਂ ਉਹੀ ਹਾਈਵੇ ਅਪਣਾਉਣਗੇ ਤੇ ਅੰਬਾਲੇ ਜਾਣਾ ਤਾਂ ਇਹੀ ਹਾਈਵੇ ਅਪਣਾਇਆ ਜਾਵੇਗਾ। ਇੱਕ ਵੱਡੀ ਸੌਗਾਤ ਜਿਹੜੀ ਉਹ ਹੁਣ ਪੰਜਾਬ ਨੂੰ 1 ਦਸੰਬਰ ਤੋਂ ਮਿਲਣ ਜਾ ਰਹੀ ਹੈ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Jhanjeri.